ਕੀ ਹਾਲ ਚਾਲ ਆ ਮਿੱਤਰੋ? ਤੇ ਲੈ ਮਿੱਤਰੋ, ਅੱਜ ਇੱਕ ਤੁਹਾਨੂੰ ਨੁਕਤਾ ਦੱਸਦੇ, ਜਿਹੜੇ kabootar ਵੇਟ ਨਹੀਂ ਬਣਾਉਂਦੇ। ਪੂਗੇ ਵੀ ਦੇਖ ਲੀਆਂ ਤੇ ਆਪਾਂ ਨੂੰ ਕੋਈ ਫਰਕ ਦਾ ਲੱਗਿਆ ਨਹੀਂ ਹੈਗਾ, ਠੀਕ ਆ। ਮਾੜਾ ਮੋਟਾ ਫਰਕ ਪਾਉਂਦੀਆਂ ਨੇ ਦਵਾਈਆਂ, ਤੁਹਾਨੂੰ ਪਤਾ ਉਹ ਇੱਕ ਅੱਧਾ ਦਿਨ ਪਾਉਂਦੀਆਂ। ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਜਾਨਵਰ ਪੰਛੀ ਲੋਟ ਨੇ?
ਉੱਚੀ।
ਤੇ ਅੱਜ ਬਈ ਵੀਡੀਓ ਲੱਗੇ ਸੀ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਨ। ਤੇ ਇੱਕ ਤਾਂ ਛੋਟੀ ਜਿਹੀ ਰਿਕੁਐਸਟ ਹੈ ਮੇਰੇ ਭਰਾਵਾਂ ਨੂੰ, ਠੀਕ ਹੈ, ਤੇ ਉਹ ਮੰਨ ਲਿਓ। ਤੇ ਇੱਕ ਆਹ ਬੱਚੇ ਆਪਾਂ ਨਵੇਂ ਹੁਣ ਛਤਰੀਆਂ ਤੇ ਬਿਠਾਉਣ ਲੱਗੇ ਆ, ਵੀ ਚੱਲ ਗਾਂਹ ਦੇਖ ਲਾਂਗੇ ਇੱਕ ਅੱਧੀ ਕੋਈ ਛੱਡ ਕੇ। ਇੱਕ ਦੋ ਬੱਚੇ ਹੋਰ ਲਿਆਉਣੇ ਆ ਤੇ ਫਿਰ ਨਾਲੇ ਤੁਹਾਨੂੰ ਦੱਸਦੇ ਕਰਦੇ ਆ ਗੱਲਬਾਤ। ਆ ਜਾ ਉੱਧਰੋਂ ਚੱਕ ਲਈ, ਬੰਨਣ ਵਾਲਾ ਤਾਂ ਕੋਈ ਵੀ ਨਹੀਂ। ਅੱਜ ਇਹਨਾਂ ਨੂੰ ਐਂ ਛੱਡ ਕੇ ਐਂ ਬਿਠਾਵਾਂਗੇ। ਇਹਨੇ ਬਚੇ ਬਈ। ਤੇ ਇੱਕ ਅਪੀਲ ਸੀਗੀ ਛੋਟੀ ਜੀ, ਜਿਹੜੇ ਮੇਰੇ ਭਰਾ ਇੱਥੋਂ ਦੇ ਆ ਮੇਰੇ ਦੇ ਆ, ਕਿਉਂਕਿ ਮੇਰੇ ਵਾਲੇ ਸਾਰੇ ਹੀ ਦੇਖਦੇ ਆ ਵੀਡੀਓ ਮੇਰੀ। ਹੱਥ ਜੋੜ ਕੇ ਬੇਨਤੀ ਆ ਭਰਾ ਬਣ ਕੇ ਬੱਚੇ ਦੇ ਦਿਓ ਯਾਰ। ਤੁਹਾਡੇ ਸਾਹਮਣੇ ਦੇਖ ਲਓ ਬਈ ਕੀ ਹਾਲ ਹੋਇਆ ਸਾਡੇ, ਸਾਰੇ ਮਰ ਗਏ। ਉਹ ਦਿਖਾਈ, ਚਾਰ ਬੱਚੇ ਰਹਿ ਗਏ ਬਈ, ਠੀਕ ਆ। ਚਾਰ ਇਹ ਨੇ ਜਾਂ ਤਿੰਨ ਚਾਰ ਨੇ ਜਿਹੜੇ ਵਾਪਸ ਸਹੀ ਹੋਏ ਨੇ, ਸੈੱਟ ਹੋਏ ਨੇ, ਹਨਾ। ਤੇ ਆਹ ਬੱਚੇ ਰਹਿ ਗਏ ਬਈ, ਇਹਨਾਂ ਚੋਂ ਵੀ ਦੋ ਭੱਜ ਗਏ। ਤੇ ਜੇ ਭਰਾ ਬਣ ਕੇ ਵਾਪਸ ਦੇ ਦਿਓ ਚੰਗੀ ਗੱਲ ਹੈ। ਇੱਕ ਦੇ ਤਾਂ ਗੁਲਾਬੀ ਕੱਛਾਂ ਤੇ ਹਰੀਆਂ ਪੂਸੇ ਕੀਤੇ ਸੀ, ਖਿੱਚਵੇਂ ਕਾਂਤਾਂ ਹੀ ਹੁੰਦੀਆਂ ਜਿਵੇਂ, ਠੀਕ ਆ। ਤੇ ਇੱਕ ਜਮਾ ਚਿੱਟਾ ਹੀ ਸੀਗਾ। ਪੈਰਾਂ 'ਚ ਮੇਰੀਆਂ ਠੱਲਾਂ ਨੇ ਸਾਰਿਆਂ ਦੇ, ਤੇ ਭਰਾ ਬਣ ਕੇ ਮੋੜ ਦਿਓ। ਤੇ ਇੱਕ ਛੋਟੀ ਜਿਹੀ ਬੇਨਤੀ ਮੇਰੇ ਭਰਾਵਾਂ ਨੂੰ, ਉਹਨਾਂ ਨੂੰ ਵੀ ਹੈ ਜਿਹੜੇ ਮੈਨੂੰ ਬਾਈ ਫੋਨ ਕਰ ਕਰਕੇ, ਉਹ ਮੈਸੇਜ ਕਰ ਕਰਕੇ ਕਹੀ ਜਾਂਦੇ ਰਹਿੰਦੇ ਆ, ਬਾਈ ਤੇਰਾ ਪਿੰਡ ਕਿਹੜਾ, ਤੇਰਾ ਨੰਬਰ ਦੇ ਦੇ, ਤੇਰਾ ਇਹ ਆ ਉਹ ਆ। ਬਾਈ ਬਣ ਕੇ ਨੰਬਰ ਮੈਂ ਬੰਦ ਕੀਤਾ ਹੋਇਆ ਬਾਈ, ਚੈਨਲ ਵਾਲਾ ਆਪਣਾ ਨੰਬਰ ਤਾਂ ਬੰਦ ਕੀਤਾ ਹੈ, ਇੱਕ ਤਾਂ ਇਕੱਲੇ ਹੋਣ ਕਰਕੇ ਬਈ ਘਰੇ kabootar ਵੀ ਸਾਂਭਣੇ ਹੁੰਦੇ, ਬਾਜ਼ੀਆਂ ਤੇ ਵੀ ਜਾਣਾ ਹੁੰਦਾ ਨਾ, ਸਾਰਾ ਦੇਖਣਾ ਹੁੰਦਾ, ਤਾਂ ਕਰਕੇ ਬਈ ਬੰਦ ਕੀਤਾ ਹੋਇਆ। ਤੇ ਮੈਸੇਜਾਂ ਦਾ ਬਈ ਟੋਟਲੀ ਅਸੀਂ ਰਿਪਲਾਈ ਹਰੇਕ ਦਾ ਹੀ ਕਰਦਾ ਬਈ, ਜਿਹਦਾ ਵੀ ਮੈਸੇਜ ਆਪਣੇ ਕੋਲੇ ਆ ਜਾਂਦਾ ਜਾਂ ਕਮੈਂਟ ਕੋਈ ਦੇਖ ਲੈਂਦੇ ਆਪਾਂ ਰਿਪਲਾਈ ਕਰਦੇ ਹਾਂ। ਤੁਹਾਡੇ ਭਰਾਵਾਂ ਵਾਸਤੇ ਕੋਈ ਸਿੱਖਣ ਨੂੰ ਹੀ ਆ। ਤੇ ਆਹ ਹੁਣ ਵਾਲੀ ਵੀਡੀਓ 'ਚ ਭਰਾ ਬਣ ਕੇ ਮੇਰੇ ਜਿੰਨੇ ਵੀ ਭਰਾ ਮੈਨੂੰ ਦੇਖਦੇ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਏਰੀਏ ਤੋਂ ਦੇਖਦੇ ਆ। ਮੇਰਾ ਏਰੀਆ ਮਾਨਸਾ, ਠੀਕ ਆ। ਲੈ ਹੁਣ ਮੈਂ ਤੁਹਾਨੂੰ ਵੀਡੀਓ 'ਚ ਵੀ ਦੱਸੀ ਜਾਂਦਾ ਵੀ ਮਾਨਸਾ ਏਰੀਆ ਮੇਰਾ। ਤੇ ਮੇਰੇ ਜਿੰਨੇ ਵੀ ਭਰਾ ਮੈਨੂੰ ਦੇਖਦੇ ਆ ਤੇ ਸਾਰੇ ਮੈਨੂੰ ਦੱਸ ਦਿਓ ਵੀ ਕਿੱਥੋਂ ਕਿੱਥੋਂ, ਕਮੈਂਟ ਜ਼ਰੂਰ ਕਰਨਾ ਜਿਹੜੇ ਮੈਨੂੰ ਪਿਆਰ ਕਰਦੇ ਆ, ਵੀਡੀਓ ਆਪਣੀ ਦੇਖਦੇ ਨੇ, ਠੀਕ ਆ। ਤੇ ਇੱਕ ਆਪਾਂ ਆਹ ਜੋੜੀ ਲਾਈ ਆ ਹੁਣ ਨਵੀਂ ਬਈ, ਠੀਕ ਆ, ਅੱਜ ਹੀ ਲਾਈ ਆ।
ਘੁਮਾ ਦੇ ਨੀਵਾਂ ਕਰਕੇ, ਠੀਕ ਆ। ਕਿਉਂ ਹੁਣ ਜੋੜੀਆਂ ਦਾ ਆ ਰਿਹਾ ਟਾਈਮ ਬਾਈ, ਤੇ ਜੋੜੀਆਂ ਹੁਣ ਆਪਾਂ ਲਾਈ ਜਾਂਦੇ ਆ, ਠੀਕ ਆ। ਤੇ ਨਾਲੇ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ ਵੀ ਕਬੂਤਰ ਸੇਲ ਨੇ ਆਪਣੇ, ਕੁਛ ਕੁ ਵੱਡੀਆਂ ਜੋੜੀਆਂ ਜੇ ਕਿਸੇ ਭਰਾ ਨੂੰ ਚਾਹੀਦੀਆਂ ਹੋਈਆਂ, ਠੀਕ ਆ। ਹੁਣ ਬਿਮਾਰੀ ਦਾ ਓਨਾ ਚਿਰ ਆਪਾਂ ਤਾਂ ਨਹੀਂ ਬੋਲੇ ਸੀ ਬਈ, ਪਹਿਲਾਂ ਬਿਮਾਰੀ ਸੀ ਆਪਣੀ, ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਹੈ ਨਹੀਂ। ਤੇ ਇੱਕ ਤੁਹਾਡੇ ਭਰਾਵਾਂ ਦੇ ਮੈਨੂੰ ਕਈਆਂ ਦੇ ਹਰੀਆਂ ਪਿੱਠਾਂ ਦੇ ਆਉਂਦੇ ਸੀ ਵੀ ਬਾਈ ਕਬੂਤਰ ਹਰੀਆਂ ਪਿੱਠਾਂ ਮਾਰਦੇ ਆ। ਉਹ ਗਲਤੀਆਂ ਤੁਹਾਡੀਆਂ ਨੇ ਬਾਈ ਉੱਡਦਿਆਂ ਦੀਆਂ। ਕਿਉਂ ਨੇ? ਇੱਕ ਮਿੰਟ, ਮੈਂ ਇੱਕ ਦੋ ਬੱਚੇ ਹੋਰ ਨੇ ਉਹ ਲਿਆ ਕੇ ਬਿਠਾ ਦਾਂ, ਫਿਰ ਉੱਚੀ ਕਰ ਦਾਂਗੇ ਛਤਰੀ, ਨਹੀਂ ਬੱਚੇ ਜੇ ਉੱਡਦੇ ਨੇ। ਦੇਖ ਕੇ ਆ ਦੇ, ਆ ਗਿਆ ਨਾ ਇੱਧਰ ਜਾ ਕੇ। ਆ ਨੇ ਬੱਚੇ, ਆ ਜਾ ਆ ਜਾ ਬੇਟਾ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਚੱਲ ਚੱਲ ਪੁੱਤ ਬੈ। ਆਹੀ ਨੇ ਪੰਜ ਸੱਤ ਬੱਚੇ ਹਜੇ ਬਈ, ਬਾਕੀ ਛੋਟੇ ਨੇ ਹਜੇ, ਉਹਨਾਂ ਨਾਲ ਆਪਾਂ ਪੰਗੇ ਹਜੇ ਨਹੀਂ ਲੈਂਦੇ। ਤੇ ਇਹ ਵੀ ਚੜ ਜੂਗਾ ਆਪੇ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆਇਆ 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 ਆਇਆ। ਤੇ ਆ ਜਾਓ ਦਿਖਾਈਏ ਤੁਹਾਨੂੰ, ਘੁਮਾਈਏ ਇੱਧਰ ਓਏ, ਤੇ ਇਹਦੇ ਦੀ ਰੱਖੀ ਬਸ। ਤੇ ਕਈ ਭਰਾ ਕਹਿੰਦੇ ਨੇ ਬਈ ਹਰੀਆਂ ਪਿੱਠਾਂ, ਠੀਕ ਆ, ਹਰੀਆਂ ਪਿੱਠਾਂ ਦਾ ਵੀ ਇਲਾਜ ਦੱਸ ਦੇਣਾ ਵੀ ਟੈਟਰਾਸਾਈਕਲਿਨ ਦਾ ਪਾਊਡਰ ਲੈ ਲਿਓ 10 ml ਚ ਇੱਕ ਚੁੰਡੀ, ਠੀਕ ਆ। ਤੇ ਲੀਵਰ ਟੌਨਿਕ ਜ਼ਰੂਰ ਪਾਉਣਾ ਲੀ 52 ਤੁਸੀਂ, ਠੀਕ ਆ। 2 ਦਿਨਾਂ 'ਚ ਹੀ ਸੈੱਟ ਹੋ ਜਾਣਗੇ। ਤੇ ਇੱਕ ਕਬੂਤਰ ਆਪਣੇ ਬਈ ਹੁਣ ਤੁਹਾਨੂੰ ਪਤਾ ਗਰਮੀ ਦਾ ਟਾਈਮ ਆ ਹਨਾ, ਤੇ ਤਾ ਲੱਗ ਜਾਂਦਾ ਹਨਾ। ਤੇ ਇਹ ਆ ਮਿੱਤਰੋ, ਕਿਉਂਕਿ ਗਰਮੀ ਦਾ ਮੌਸਮ ਆ ਬਈ, ਟਾਈਮ ਦਾ ਹੁਣ ਬਹੁਤ ਫਰਕ ਪੈ ਗਿਆ, ਜੇਠ ਚੱਲ ਪਿਆ। ਇੱਕ ਮਿੰਟ ਜੀ, ਹਾੜ ਚੱਲਦਾ ਬਾਈ, ਮੂੰਹ ਚੋਂ ਨਿਕਲ ਗਿਆ, ਜੇਠ ਟੱਪ ਗਿਆ ਤੇ ਹਾੜ ਚੜ ਗਿਆ, ਠੀਕ ਆ। ਹੁਣ ਬਾਈ ਟੈਂਪਰੇਚਰ, ਹਵਾ ਜਿਹੜੀ ਚੱਲਦੀ ਹੈ ਬਹੁਤ ਹੀ ਜ਼ਿਆਦਾ ਗਰਮ ਹੁੰਦੀ ਆ, ਕਬੂਤਰਾਂ ਨੂੰ ਤਾ ਲੱਗ ਜਾਂਦਾ ਬਾਈ, ਜਿਹੜੇ ਡਾਈ ਵਾਲੇ ਕਬੂਤਰ ਨੇ, ਠੀਕ ਹੈ। ਹੁਣ ਉਹ ਕੰਮ ਨਾ ਕਰਿਆ ਕਰੋ ਵੀ ਅਸੀਂ 15-15 ਡਾਈਆਂ ਕਰਾਵਾਂਗੇ ਤੇ 15 ਤੋਂ ਬਾਅਦ ਜਾ ਕੇ ਤੇ ਅਸੀਂ ਫੇਰ ਪਾਣੀ ਚਕਾਵਾਂਗੇ ਹਨਾ, ਉਹ ਕੰਮ ਨਹੀਂ ਰਿਹਾ ਬਾਈ ਹੁਣ, ਠੀਕ ਆ। ਹੁਣ ਤਾਂ ਆਪਦੀਆਂ 5-6 ਡਾਈਆਂ ਕਰਾਇਆ ਕਰੋ, ਜਦੋਂ ਕਬੂਤਰ ਇੱਕ ਵਾਰੀ ਵੱਧ ਕੇ ਘਟਣ ਲੱਗ ਜੇ, ਨਾਲ ਦੀ ਨਾਲ ਪਾਣੀ ਚਕਾ ਦਿਆ ਕਰੋ, ਠੀਕ ਆ। ਪਾਣੀ 'ਚ ਹਰੇਕ 'ਚ ਸ਼ਹਿਦ ਪਾਉਣਾ ਹੀ ਪਾਉਣਾ। ਤੇ ਮਿੱਤਰੋ ਆਪਦੀਆਂ ਡਾਈਆਂ ਉਹੋ ਜਿਹੇ ਹਿਸਾਬ ਦੀਆਂ ਕਬੂਤਰਾਂ ਨੂੰ ਕਰਾ ਕੇ ਤੇ ਸਮੇਂ ਨਾਲ ਹੀ ਧਿਆਨ ਰੱਖਿਆ ਕਰੋ ਕਬੂਤਰ ਦਾ, ਠੀਕ ਆ। ਜਦੋਂ ਆ ਗਿਆ, ਆ ਕੇ ਉਹਨੂੰ ਬਹਿਣ ਦਿਓ, 15-20 ਮਿੰਟਾਂ ਬਾਅਦ ਬੱਤੀ ਬੁੱਤੀ ਲਾਓ ਉਹਦੇ, ਠੀਕ ਹੈ। ਤੇ ਉਹਦੇ ਪੈਰ ਪੂਰਾਂ ਦੀਆਂ ਕੜੱਲਾਂ ਖਿੱਚੋ, ਠੀਕ ਹੈ। ਖਿੱਚ ਕੇ ਤੇ ਉਦੋਂ ਬਾਅਦ ਬਾਈ ਉਹਨਾਂ ਨੂੰ ਪਾਣੀ ਦੇਣਾ ਥੋੜ੍ਹਾ ਥੋੜ੍ਹਾ ਤੁਸੀਂ।
ਤੇ ਉਦੋਂ ਬਾਅਦ ਬਾਈ ਇੱਕ ORS ਦਾ ਘੋਲ ਆਉਂਦਾ, ਠੀਕ ਹੈ, ਜਾਂ ਤਾਂ ਉਹ ਪਾ ਲਿਆ ਕਰੋ ਜਾਂ ਗਲੂਕੋਨ ਡੀ ਆਉਂਦੀ ਆ ਬਾਈ, ਉਹ ਪਾ ਲਿਆ ਕਰੋ ਪਾਣੀ 'ਚ। ਤੇ ਨੋਕਾਂ ਲਵਾਇਆ ਕਰੋ ਬਾਈ ਆਏ ਨੂੰ। ਪਹਿਲਾਂ ਇੱਕ ਨੋਕ ਲਵਾਈ ਥੋੜ੍ਹੀ ਜਿਹੀ, ਜਦੋਂ ਉਹ ਪਾਣੀ ਖਿੱਚ ਗਿਆ ਫਿਰ ਦੂਜੀ ਨੋਕ ਲਵਾਈ, ਥੋੜ੍ਹਾ ਜਿਹਾ ਵੱਧ ਪਿਆ ਤਾ। ਜਦੋਂ ਉਹ ਖਿੱਚ ਗਿਆ ਫਿਰ ਤੀਜੀ ਵਾਰ ਥੋੜ੍ਹਾ ਜਿਹਾ ਹੋਰ ਵੱਧ ਪਿਆ ਤਾ। ਤੇ ਉਦੋਂ ਬਾਅਦ ਠੀਕ ਆ ਫੁੱਲ ਪਿਆ ਦਿਓ ਪਾਣੀ, ਠੀਕ ਆ, ਪਿਆ ਕੇ ਤੇ ਜਦੋਂ ਖਿੱਚ ਜੇ, ਠੀਕ ਆ, ਖਿੱਚਣ ਤੋਂ ਬਾਅਦ ਇਹ ਕਣਕ ਦੇ ਦਾਣੇ ਜਿੰਨੀ ਲੈ ਕੇ ਦੇ ਕੇ ਤੇ 5 ml ਪਾਣੀ ਦੀ ਵੀ ਦੇ ਸਕਦੇ ਹੋ। ਜਾਂ ਜਦੋਂ ਖੁਰਾਕ ਖਰੂਕ ਤੁਸੀਂ ਖਵਾਤੀ, ਖਵਾ ਕੇ ਰਾਤ ਨੂੰ 9 ਕੁ ਵਜੇ, ਠੀਕ ਆ, 9 ਕੁ ਵਜੇ ਤੁਸੀਂ ਇਹ ਦੇ ਸਕਦੇ ਹੋ। ਇਹਦਾ ਨਾਂ ਦੇਖ ਲਓ ਕੀ ਆ, ਤਵਾਲ ਮਿਕਸ, ਠੀਕ ਆ, ਮੋਟਾ ਦਿਲ ਜਵਾਰ ਵਾਲੀ, ਠੀਕ ਆ, ਇਹ ਇਹਦਾ ਨਾਂ ਹੈ। ਤੇ ਭਰਾ ਮੇਰੇ ਇਹ ਲਿਆ ਕੇ ਰੱਖ ਲਓ ਤੇ ਇੱਕ ਖਮੀਰਾ ਮਰਵਾਰੀ ਦਾ ਆਉਂਦਾ, ਉਹ ਲਿਆ ਕੇ ਰੱਖ ਲਓ, ਠੀਕ ਆ, ਉਹ ਵੀ ਜ਼ਰੂਰੀ ਹੈ, ਇਹ ਵੀ ਜ਼ਰੂਰੀ ਹੈ, ਉਹ ਵੀ ਠੰਡਾ ਹੁੰਦਾ, ਇਹ ਵੀ ਠੀਕ ਹੈ। ਤੇ ਗੇੜਿਆਂ 'ਚ ਪਾਣੀ ਵਾਲੇ ਕਬੂਤਰ ਨੂੰ ਤੁਸੀਂ ਇਹ ਦੇ ਸਕਦੇ ਹੋ, ਠੀਕ ਹੈ। ਤੇ ਇੱਕ ਤੁਸੀਂ ਕਬੂਤਰ ਨੂੰ ਬਈ ਤਾਂ ਨਹੀਂ ਲੱਗਣ ਦੇਣਾ, ਚਾਹੇ ਤਾਂ ਤੁਸੀਂ ਉਹਦਾ ਹਫ਼ਤੇ 10 ਦਿਨਾਂ ਬਾਅਦ, ਬੱਚੇ ਬਿਠਾਏ ਸੀ ਬਾਈ, ਬੱਚਾ ਉੱਠ ਕੇ ਤੇ ਕੋਠੇ 'ਤੇ ਬਹਿ ਗਿਆ ਜਾ ਕੇ, ਚਾਹੇ ਤਾਂ ਹਫ਼ਤੇ ਬਾਅਦ ਬਾਈ ਉਹਨੂੰ ਤੁਸੀਂ ਜਿਹੜਾ ਆਪਣਾ 3 ਚੀਜ਼ਾਂ ਵਾਲਾ ਤ੍ਰਿਫਲਾ ਹੈ ਨਾ, ਚਾਹੇ ਤਾਂ ਉਹ ਦੇ ਦਿਆ ਕਰੋ, ਠੀਕ ਹੈ, ਤੇ ਜਾਂ ਬੀ ਕੰਪਲੈਕਸ ਦੇ ਦਿਆ ਕਰੋ, ਠੀਕ ਹੈ। 10 ਕਬੂਤਰਾਂ ਨੂੰ ਇੱਕ ਬੀਕਾਸੂਲ ਦਾ ਕੈਪਸੂਲ ਦੇ ਹੀ ਰੱਖਿਆ ਕਰੋ ਬਾਈ, ਜੇ ਕਬੂਤਰ ਸੈੱਟ ਰੱਖਣੇ ਨੇ, ਠੀਕ ਹੈ। ਤੇ ਹੁਣ ਮੇਰੇ ਭਰਾਵਾਂ ਨੂੰ ਕਈ ਗੱਲਾਂ ਮੈਂ ਦੱਸਤੀਆਂ, ਠੀਕ ਹੈ। ਬਾਕੀ ਹੁਣ ਮੈਂ ਜੋੜੀਆਂ ਤੁਹਾਨੂੰ ਮੈਂ ਦੱਸੀਆਂ ਨੇ, ਕਿਉਂ ਜੋੜੀਆਂ ਲਾਉਣ ਦਾ ਹੁਣ ਟਾਈਮ ਆ ਰਿਹਾ ਵੀਰੇ, ਠੀਕ ਆ। ਤੇ ਜਿਹੜੇ ਭਰਾ ਨੂੰ ਵੀ ਚਾਹੀਦੀਆਂ ਹੋਈਆਂ ਜੋੜੀਆਂ, ਮੇਰੇ ਨਾਲ ਬਾਈ ਕੰਟੈਕਟ ਕਰ ਸਕਦਾ, ਗੱਲ ਕਰ ਸਕਦਾ, ਠੀਕ ਹੈ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਜਿਹੜੇ ਹਿਸਾਬ ਨਾਲ ਐਤਕੀ ਆਪਣੇ ਕਬੂਤਰ ਬਿਮਾਰ ਨੇ ਬਾਈ, ਫੇਰ ਵੀ ਵਾਹਿਗੁਰੂ ਨੇ ਵਧੀਆ ਹੱਥ ਫੜਿਆ, ਠੀਕ ਹੈ। ਤੇ ਬਸ ਤੁਹਾਨੂੰ ਪਤਾ ਹੀ ਆ ਬਾਈ, ਬਿਮਾਰੀ ਦਾ ਕੋਈ ਪਤਾ ਨਹੀਂ ਲੱਗਦਾ ਕਿੱਧਰੋਂ ਆ ਜੇ, ਹੈ ਨਾ। 3 ਸਾਲ ਪਹਿਲਾਂ ਜਮਾਂ ਨਹੀਂ ਆਈ ਸੀ ਆਪਣੇ, ਤੇ ਇੱਕੋ ਦਮ ਹੀ ਆ ਗਈ, ਠੀਕ ਹੈ। ਚਲੋ ਇਹ ਜੋ ਲਿਖਿਆ ਸੀਗਾ ਹੈ ਨਾ, ਕਿਸਮਤ 'ਚ ਹੋਣਾ ਹੀ ਸੀਗਾ, ਤੇ ਉਹ ਹੋ ਗਿਆ। ਚੱਲ ਜਾਨਵਰ ਫੇਰ ਵੀ ਚਲੋ ਜਿੰਨੇ ਕੁ ਬਚੇ ਨੇ, ਠੀਕ ਆ, 60 ਬਚੇ ਸੀ ਬਾਈ, 60 ਚੋਂ 5-7 ਹੀ ਆਪਾਂ ਬਚੇ ਹੋਣੇ ਮਸਾਂ, ਕਿਉਂਕਿ ਇਹ ਪਤਾ ਨਹੀਂ ਕਿਹੜੇ ਹਿਸਾਬ ਦੀ ਬਿਮਾਰੀ ਆ ਬਾਈ। ਅੱਖਾਂ ਤਾਂ ਆਉਂਦੀਆਂ ਹੁੰਦੀਆਂ, ਸੋਜਨ ਆ ਜੂਗੀ, ਠੀਕ ਆ, ਜਾਂ ਤਾਂ ਅੱਖ ਦੇ ਨਾਲ ਹੀ ਅੱਖ ਦੇ ਵਿੱਚ ਹੀ ਚਿੱਟਾ ਜਿਹਾ ਗੁਠਲੀ ਜਿਹੀ ਬਣ ਜੂਗੀ, ਠੀਕ ਹੈ। ਤੇ ਆਹ ਦੇਖੋ ਬਾਈ ਬੱਚਾ ਹੋ ਬਹਿ ਗਿਆ, ਹੁਣ ਤੁਹਾਨੂੰ ਕਿਵੇਂ ਦਿਖਾਵਾਂ। ਤੇ ਜਾਂ ਅੱਖ ਦੇ ਮੂਹਰੇ ਚੁੰਝ ਜੀ ਕੋਲੇ ਹੈ ਨਾ ਚਿੱਟੀ ਜੀ ਉਹ ਗਠੋਲੀ ਜੀ ਬਣ ਜਾਂਦੀ ਹੈ, ਜਾਂ ਉਹ ਬਣ ਜੂਗੀ, ਠੀਕ ਹੈ। ਤੇ ਇਹਦੇ ਨਾਲ ਬਾਈ ਕਬੂਤਰ ਬਚਦਾ ਹੀ ਨਹੀਂ ਹੈਗਾ, ਜਿੰਨੀਆਂ ਮਰਜ਼ੀ ਦਵਾਈਆਂ ਆਪਾਂ ਸਾਰੀਆਂ ਪਾ ਪੂ ਕੇ ਵੀ ਦੇਖ ਲਈਆਂ ਤੇ ਆਪਾਂ ਨੂੰ ਕੋਈ ਫਰਕ ਦਾ ਲੱਗਿਆ ਨਹੀਂ ਹੈਗਾ, ਠੀਕ ਹੈ। ਮਾੜਾ ਮੋਟਾ ਫਰਕ ਪਾਉਂਦੀਆਂ ਨੇ ਦਵਾਈਆਂ, ਤੁਹਾਨੂੰ ਪਤਾ ਉਹ ਇੱਕ ਅੱਧਾ ਦਿਨ ਪਾਉਂਦੀਆਂ, ਉਦੋਂ ਬਾਅਦ ਫੇਰ ਉਵੇਂ ਹੋ ਜਾਂਦੀਆਂ। ਇੱਕ ਵਾਰੀ ਮਾੜੇ ਸੈੱਟ ਹੁੰਦੇ ਨੇ, ਫੇਰ ਉਵੇਂ ਹੋ ਜਾਂਦੇ ਨੇ, ਠੀਕ ਆ। ਆਹ ਵੀ 4-5 ਜਿਹੜੇ ਬੈਠੇ ਨੇ, ਠੀਕ ਆ, ਇਹਨਾਂ ਦਾ ਵੀ ਇਹੀ ਕੰਮ ਹੈ, ਇੱਕ ਦਿਨ ਜੇ ਸਹੀ ਹੋ ਜਾਂਦੇ ਨੇ, ਉਦੋਂ ਬਾਅਦ ਫੇਰ ਉਵੇਂ ਹੋ ਜਾਂਦੇ ਨੇ, ਠੀਕ ਆ। ਬਾਕੀ ਭਰਾ ਬਣ ਕੇ ਜੇ ਵੀਡੀਓ 'ਚ ਮਾੜੀ ਮੋਟੀ ਦਿੱਕਤ ਹੋਵੇ ਤਾਂ ਗੁੱਸਾ ਨਾ ਕਰਿਓ, ਕਿਉਂਕਿ ਬਾਈ ਤੁਹਾਨੂੰ ਪਤਾ ਟੈਂਪਰੇਚਰ ਗਰਮੀ ਕਿਹੋ ਜਿਹੇ ਹਿਸਾਬ ਦੀ ਆ, ਫੋਨ ਵੀ ਬਾਈ ਹੀਟ ਹੋ ਜਾਂਦੇ ਨੇ, ਠੀਕ ਆ। ਤੇ ਕੈਮਰੇ ਨਾਲ ਹੁਣ ਆਪਾਂ ਬਣਾਉਂਦੇ ਨਹੀਂ, ਕਿਉਂਕਿ ਕੈਮਰਾ ਥੋੜ੍ਹੀ ਦਿੱਕਤ ਦਿੰਦਾ, ਠੀਕ ਆ। ਉਹਦਾ ਸਮਾਨ ਹਜੇ ਅੱਧਾ ਕਿਤੇ ਪਿਆ, ਕੇਟੀ ਉੱਥੇ ਰਹਿ ਗਈ ਸੀਗੀ ਤੇ ਛਤਰੀ ਛੁਤਰੀ ਆਪਣੀ ਕੁੜੀ ਕੋਲੇ ਪਈ ਆ, ਤੇ ਉਹਦਾ ਸਮਾਨ ਉਹਦੇ ਵਿੱਚ ਹੀ ਪਿਆ ਕੁਛ ਕੁ, ਤੇ ਉਹ ਵੀ ਲਿਆਵਾਂਗੇ ਆਪਾਂ ਚੱਕ ਕੇ, ਵਾਹਿਗੁਰੂ ਸੁੱਖ ਰੱਖੇ। ਤੇ ਗਾਂਹ ਜਿਵੇਂ ਜਿਵੇਂ ਬਾਜੀ ਵਾਸਤੇ ਵੀ ਜੇ ਕਬੂਤਰ ਜਿਵੇਂ ਤਿਆਰ ਕਰਾਂਗੇ ਬਈ ਤੁਹਾਡੇ ਭਰਾਵਾਂ ਨਾਲ ਆਪਾਂ ਉਵੇਂ ਹੀ ਦੱਸਦੇ ਹੁੰਦੇ ਆ, ਠੀਕ ਆ। ਆਪਾਂ ਜਿਹੜੀ ਬਾਜੀ ਜਿੱਤੀ ਆ, ਠੀਕ ਆ, ਉਹ ਵੀ ਜਿਵੇਂ ਆਪਾਂ ਤੁਹਾਨੂੰ ਆਲੂ ਬੁਖਾਰੇ ਦਾ ਵੀ ਦੱਸਿਆ ਸੀ, ਆਪਾਂ ਜਮਾਂ ਸੇਮ ਉਵੇਂ ਹੀ ਦੱਸਦੇ ਆ ਬਾਈ, ਠੀਕ ਆ। ਉਹੀ ਵੈਸੇ ਇੱਕ ਗੱਲ ਹੈ ਵੀ ਫ੍ਰੀ 'ਚ ਦਿੱਤੇ ਦੀ ਦੱਸੇ ਦੀ ਕਦਰ ਨਹੀਂ ਹੈਗੀ, ਠੀਕ ਆ। ਫ੍ਰੀ 'ਚ ਤਾਂ ਜੇ ਤੁਸੀਂ ਸੋਨਾ ਵੀ ਦੇ ਦੋਗੇ, ਉਹਨੂੰ ਵੀ ਕਹਿਣਗੇ ਵੀ ਨਾ ਇਹ ਤਾਂ ਤਾਂਬਾ ਹੈ, ਠੀਕ ਆ। ਪੈਸੇ ਦੇ ਕੇ ਚਾਹੇ ਮਿੱਟੀ ਦੇ ਦਿਓ, ਮਿੱਟੀ ਨੂੰ ਵੀ ਕਹਿਣਗੇ ਵੀ ਹਾਂ ਭਾਈ ਇਹ ਤਾਂ ਸੋਨਾ। ਇਹ ਗੱਲ ਆਪਾਂ ਪਰਖ ਲਈ, ਦੇਖ ਲਈ। ਕਈ ਭਰਾ ਨੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਠੀਕ ਆ, ਆਪਣੀਆਂ ਗੱਲਾਂ 'ਤੇ ਫੋਲੋ ਵੀ ਕਰਦੇ ਆ। ਚਲੋ ਰੱਬ ਨੇ ਜਿੰਨੀ ਕੁ ਮਿਹਨਤ ਕੀਤੀ ਹੈ ਉਹਨਾਂ ਨੂੰ ਫਲ ਵੀ ਦਿੱਤਾ ਬਾਈ, ਜਿੱਤੇ ਵੀ ਨੇ, ਠੀਕ ਆ। ਪਰ ਉਹੀ ਗੱਲ ਹੈ ਬਾਈ, ਜੇ ਯਕੀਨ ਕਰਾਂਗੇ ਤਾਂ ਹੀ ਹੈ, ਠੀਕ ਆ। ਅੱਜ ਕੱਲ੍ਹ ਤੁਹਾਨੂੰ ਪਤਾ ਬਥੇਰੇ ਫਿਰਦੇ ਨੇ। ਤੇ ਆਹ ਦੇਖੋ ਮਿੱਤਰੋ, ਆਹ ਬਹਿ ਗਿਆ ਬੱਚਾ ਆਪਣਾ, ਠੀਕ ਆ। ਇਹ ਅੱਜ ਬਿਠਾਏ ਸੀਗੇ ਬੱਚੇ ਜੇ, ਉਹੀ ਗੱਲ ਬਾਈ, ਬੱਚੇ ਭੱਜ ਜਾਂਦੇ ਨੇ ਯਾਰ ਆਹ ਗੋਲਿਆਂ ਜਿਹਾ ਕਰਕੇ ਵੀ। ਪਹਿਲਾਂ ਆਪਣੇ ਦੋਵੇਂ ਬੱਚੇ ਬਾਈ ਆਹ ਕਾਲਿਆਂ ਤੋਂ ਡਰ ਕੇ ਤਾਂ ਭੱਜੇ ਸੀ ਉਹ, ਤੇ ਮੁੜੇ ਨਹੀਂ ਹੈਗੇ। ਤੇ ਹੱਥ ਜੋੜ ਕੇ ਬੇਨਤੀ ਹੈ, ਜੇ ਕਿਸੇ ਮੇਰੇ ਭਰਾ ਕੋਲੇ ਹੈਗੇ ਆ ਤਾਂ ਮੋੜ ਦਿਓ ਯਾਰ, ਕੋਈ ਦੋ ਬਾਜ਼ੀਆਂ ਦੇਖ ਲੂਗਾ ਤੁਹਾਡਾ ਭਰਾ, ਹਨਾ। ਬਾਕੀ ਸਾਰੇ ਤੁਹਾਨੂੰ ਪਤਾ ਬਿਮਾਰ ਨੇ। ਆਹ ਰੱਤਾ ਜਿਹਾ ਬਿਠਾਇਆ ਜਿਹੜਾ ਲਾਲ ਜਿਹਾ, ਇਹ ਵੀ ਉਹੀ ਜਿਹੜਾ ਪਹਿਲਾਂ ਉੱਡਦਾ ਹੁੰਦਾ ਸੀ, ਬਾਜੀ ਛੱਡਦੇ ਸੀ ਉੱਤੇ, ਪੱਲੇ ਨਹੀਂ ਖੋਲ੍ਹੇ ਇਹਨੇ। ਆਹ ਖੱਟੀਆਂ ਦਾ ਜਿਹੜਾ ਖਰਾਬ ਹੋਇਆ ਹੋਇਆ ਸੀ ਬਾਹਰ ਆਪਣਾ। ਤੇ ਇੱਕ ਸਪੈਸ਼ਲੀ ਜਸਵਿੰਦਰ ਕੌਰ ਨਾਂ 'ਤੇ ਬਣਾ ਰੱਖੀ ਆਈਡੀ, ਮੈਨੂੰ ਤਾਂ ਇਹ ਨਹੀਂ ਪਤਾ ਵੀ ਹੈ ਕੌਣ ਆ ਉਹ ਬੰਦਾ ਹੈ ਕਿ ਕੀ ਹੈ। ਤੇ ਤੂੰ ਭਰਾ ਮੇਰਿਆ ਨਾ ਕਮੈਂਟ ਕਰਿਆ ਕਰ, ਪਹਿਲਾਂ ਨਾ ਵੀਡੀਓ ਪਿਛਲੀਆਂ ਚੈੱਕ ਕਰ ਲੈ, ਠੀਕ ਆ। ਮੈਂ ਜਿੱਤਾਂ ਨਾ ਜਿੱਤਾਂ, ਠੀਕ ਆ, ਇਹਦੇ 'ਚ ਤੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਮੈਂ ਤੇਰੇ ਘਰੋਂ ਪੈਸਾ ਆਉਂਦਾ, ਨਾ ਤੇਰੇ ਘਰੋਂ ਬਦਾਮ ਆਉਂਦੇ, ਨਾ ਤੇਰੇ ਘਰੋਂ ਕੁਛ ਆਉਂਦਾ, ਠੀਕ ਆ। ਪਰ ਤੇਰਾ ਕੁਛ ਲੱਗਦਾ ਕੱਲੀਆਂ ਕੱਲੇ ਰਹਿ ਕੇ ਕਬੂਤਰ ਜਿੱਤੇ ਹੋਏ ਨੇ ਹੁਣ, ਠੀਕ ਆ। ਪਹਿਲਾਂ ਪਿਛਲੀ ਵੀਡੀਓ ਚੈੱਕ ਕਰ ਲਿਆ ਕਰ, ਫੇਰ ਬਕਵਾਸ ਮਾਰਿਆ ਕਰ। ਆਹ ਲਾਸਟ ਵਾਰੀ ਕਹਿਣਾ ਤੈਨੂੰ ਮੈਂ, ਠੀਕ ਆ। ਪਹਿਲਾਂ ਵੀਡੀਓ ਚੈੱਕ ਕਰ ਲੈ ਵੀ ਤੇਰਾ ਕੁਛ ਲੱਗਦਾ ਕੋਈ ਜਿੱਤਿਆ ਜਾਂ ਨਹੀਂ ਜਿੱਤਿਆ, ਹਨਾ। ਬਾਕੀ ਯਾਰ ਤੈਨੂੰ ਮੇਰੇ ਤੱਕ ਕੀ ਗੋਂ, ਮੈਂ ਜਿੱਤਾਂ ਨਾ ਜਿੱਤਾਂ ਹਰਾਂ, ਠੀਕ ਆ। ਘਰ ਦਾ ਪੈਸਾ ਮੇਰਾ ਆਪਦਾ ਖਰਾਬ ਕਰਦਾ, ਤੇਰੇ ਤੋਂ ਤਾਂ ਮੰਗ ਕੇ ਲਿਆਉਂਦੇ ਨਹੀਂ, ਨਾਲੇ ਤੇਰੇ ਵਰਗੇ ਬਾਈ ਆ ਇੱਥੋਂ ਜੋਗੇ ਹੀ ਨੇ। ਤੇ ਮੈਂ ਬੋਲਣਾ ਚਾਹੁੰਦਾ ਨਹੀਂ ਸੀ, ਪਰ ਤੂੰ ਬੁਲਾ ਦਿੰਦਾ, ਇੱਕ ਤੂੰ ਹੀ ਇਹੋ ਜਿਹਾ ਬੰਦਾ, ਠੀਕ ਆ, ਜਿਹਦੇ ਵਾਸਤੇ ਮੈਨੂੰ ਇਹੋ ਜਿਹਾ ਬੋਲਣਾ ਪੈਂਦਾ। ਸੋ ਹੱਥ ਜੋੜ ਕੇ ਬੇਨਤੀ ਹੈ, ਨਾ ਬੁਲਾਇਆ ਕਰ ਭਰਾ ਬਣ ਕੇ, ਠੀਕ ਆ। ਵੀਡੀਓ ਚੈੱਕ ਕਰ ਲਿਆ ਕਰ, ਠੀਕ ਆ, ਜਿੱਤਿਆ ਜਾਂ ਨਹੀਂ ਜਿੱਤਿਆ, ਠੀਕ ਆ।
ਬਾਕੀ ਮੇਰੇ ਦੂਜੇ ਸਾਰੇ ਭਰਾਵਾਂ ਨੂੰ ਲਵ you ਆ। ਕਮੈਂਟਾਂ 'ਚ ਜ਼ਰੂਰ ਦੱਸ ਦਿਓ ਕਿਹੜਾ ਭਰਾ ਕਿੱਥੋਂ ਕਿੱਥੋਂ ਹੈ, ਠੀਕ ਹੈ। ਤੇ ਬਾਕੀ ਅੱਗੇ ਵੀਡੀਓ ਹੁਣ ਸ਼ੇਅਰ ਕਰਦੇ ਰਿਹਾ ਕਰਾਂਗੇ ਬਾਜ਼ੀਆਂ ਦੀਆਂ ਵੀ, ਠੀਕ ਹੈ। ਤੇ ਜੋ ਕੁਝ ਵੀ ਆਪਾਂ ਕਰਦੇ ਆ ਭਰਾ ਮੇਰੇ, ਤੁਹਾਨੂੰ ਮੈਂ ਦੱਸ ਦਿੰਦਾ, ਠੀਕ ਆ। ਆਪਾਂ ਤੁਹਾਡੇ ਤੋਂ ਕੁਝ ਨਹੀਂ ਲੁਕਾਉਂਦੇ। ਤੇ ਸਪੋਰਟ ਕਰੋ ਵੱਧ ਤੋਂ ਵੱਧ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਲਵ you ਆ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ ਹੈ ਮਿੱਤਰੋ? ਤੇ ਲੈ ਮਿੱਤਰੋ, ਅੱਜ ਇੱਕ ਤੁਹਾਨੂੰ ਨੁਕਤਾ ਦੱਸਦੇ ਜਿਹੜੇ ਕਬੂਤਰ ਵੇਟ ਨਹੀਂ ਬਣਾਉਂਦੇ, ਠੀਕ ਹੈ। ਤੇ ਆਪਦਾ ਦੇਖ ਲਿਓ ਭਰਾ ਮੇਰਿਓ, ਤੇ ਸਪੈਸ਼ਲ ਤੁਹਾਡੇ ਵਾਸਤੇ ਬਣਾਉਣ ਲੱਗਿਆ, ਠੀਕ ਆ। ਤੇ ਦੱਸਦਾ ਇਹਦੇ 'ਚ ਕੀ ਹੈ ਤੇ ਕੀ ਕੀ ਪਾਉਣਾ, ਕੀ ਪਾ ਕੇ ਬਣਾਉਣਾ ਬਾਈ, ਠੀਕ ਹੈ। ਇੱਕ ਤਾਂ ਕਬੂਤਰ ਬਾਈ ਗਰਮੀ ਤੋਂ ਬਚ ਜਾਂਦਾ, ਇੱਕ ਕਬੂਤਰ ਜਿਹੜੇ ਵੇਟ ਨਹੀਂ ਬਣਾਉਂਦੇ ਬਾਈ ਆਪਣੇ ਵੇਟ ਬਣਾ ਜਾਂਦੇ ਨੇ। ਤੇ ਆਜੋ ਹੁਣ ਅੰਦਰ ਕਰਦੇ ਆ, ਇਹਦੇ 'ਚ ਕੀ ਹੈ ਦਿਖਾਵਾਂਗੇ ਤੁਹਾਨੂੰ ਅੰਦਰ ਜਾ ਕੇ। ਤੇ ਲੈ ਮਿੱਤਰੋ, ਆਹ ਸੀਗਾ ਪਹਿਲਾਂ ਬਣਦਾ ਦੇਖ ਲਓ, ਫੇਰ ਦੱਸੂ ਵੀ ਕੀ ਹੈ। ਤੇ ਪਰ ਵੀਡੀਓ ਪੂਰੀ ਦੇਖਿਓ, ਸਾਫ਼ ਆਉਂਦੀ ਹੈ ਨਾ? ਇੱਧਰ ਹੋ, ਇੱਧਰ ਫੇਰ ਮੂਹਰੇ ਹੋ ਗਈ, ਇੱਧਰ ਕਰ inda ਨਾ। ਠੀਕ ਆ ਮਿੱਤਰੋ, ਕੀ ਚੀਜ਼ ਹੈ ਇਹ ਸਾਰਾ ਤੁਹਾਨੂੰ ਦੱਸ ਵੀ ਦੇਊਂਗਾ ਤੇ ਬਣਾਈ ਜਾਂਦੇ ਆ ਤੇ ਹੈ ਕੀ ਕੀ ਪਊਗਾ ਇਹਦੇ 'ਚ ਉਹ ਵੀ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ। ਤੇ ਬਹੁਤ ਭਰਾ ਕਹਿੰਦੇ ਨੇ ਸਾਡੇ ਕਬੂਤਰ ਵੇਟ ਨਹੀਂ ਬਣਾਉਂਦੇ, ਠੀਕ ਆ, ਸਾਡੇ ਕਬੂਤਰ ਇਹ ਨਹੀਂ ਕਰਦੇ। ਇਹ ਉਹਨਾਂ ਵਾਸਤੇ ਆ ਭਰਾ ਮੇਰੇ। ਚਾਂਦੀ ਵਾਲੀ ਜੀ ਨਾ ਇਹ ਪਿੱਛੇ ਕਰੀ, ਮੈਨੂੰ ਕੱਢ ਲੈਣ ਦੇ ਚਲਾ ਰਹੀ। ਤੇ ਆਹ ਦੇਖ ਲਿਓ ਹੁਣ ਮਿੱਤਰੋ, ਇਹ 'ਚ ਆਪਾਂ ਚਾਂਦੀ ਦੇ ਵਰਕ ਪਾਉਣੇ ਆ, ਠੀਕ ਹੈ। ਇਹ ਵਰਕ ਨੇ ਬਈ ਵੱਡੇ, ਚਾਹੇ ਤੁਸੀਂ ਪੂਰਾ ਇੱਕ ਪਾ ਲਓ ਤੇ ਚਾਹੇ ਪਾ ਲਓ ਅੱਧਾ। ਫੋਟੋ ਖਿੱਚ ਦੇ ਜੀ। ਤੇ ਹੁਣ ਕਰਾਂਗੇ ਇਹਨੂੰ ਆਪਾਂ ਮਿਕਸ। ਬਸ ਹੱਥ ਨਹੀਂ ਲਾਉਣਾ ਬਈ, ਕਿਉਂਕਿ ਚਾਂਦੀ ਵਾਲੇ ਵਰਕ ਨੂੰ ਹੱਥ ਲੱਗ ਗਿਆ ਮੁੜ ਕੇ ਤੁਹਾਡਾ ਇਹ ਚਾਂਦੀ ਵਾਲਾ ਵਰਕ ਹੱਥ ਨਾਲ ਹੀ ਚਿੰਬੜ ਜੂ, ਠੀਕ ਆ। ਸਮਾਨ 'ਚ ਨਹੀਂ ਇਹ ਪੈਂਦਾ। ਟਾਈਮ ਜ਼ਰੂਰ ਲੱਗਦਾ ਬਈ ਇਹਦੇ ਤੇ ਇਹਨੂੰ ਮਿਕਸ ਕਰਨ ਤੇ। ਆਪਣੇ ਕੋਲੇ ਵੱਡਾ ਵਰਕ ਸੀ, ਆਪਾਂ ਪੂਰਾ ਵੱਡਾ ਪਾਇਆ। ਇੱਕ ਛੋਟੇ ਵਰਕ ਆਉਂਦੇ ਨੇ ਬਈ, ਤੁਸੀਂ ਛੋਟਾ ਵੀ ਪਾ ਸਕਦੇ ਹੋ, ਠੀਕ ਹੈ।
ਵੀਡੀਓ ਆਪਣੀ ਬਾਈ ਘੱਟੋ ਘੱਟ 15 ਮਿੰਟਾਂ ਦੀ ਹੋ ਸਕਦੀ ਆ, ਤੇ ਭਰਾ ਬਣ ਕੇ ਪੂਰੀ ਦੇਖ ਲਿਓ। ਤਾਂ ਹੁਣ ਇਹਨੂੰ ਮਾੜਾ ਮਿਕਸ ਕਰ ਲਈਏ, ਬੰਦ ਕਰ ਲਾ। ਤੇ ਲੈ ਮਿੱਤਰੋ, ਆਹ ਕਰਤੇ ਆਪਾਂ ਮਿਕਸ। ਆਹ ਬਣ ਗਈਆਂ ਦੋ ਗੋਲੀਆਂ, ਇਹ ਦੋ ਕਬੂਤਰਾਂ ਨੂੰ ਦੇਵਾਂਗੇ। ਤੇ ਆਹ ਹੈ ਬਾਈ ਜਲਾਬ, ਠੀਕ ਹੈ। ਇਹ ਕਾਹਦਾ ਇਹ ਵੀ ਤੁਹਾਨੂੰ ਦੱਸੂਗਾ। ਪਹਿਲਾਂ ਆਪਾਂ ਕਬੂਤਰਾਂ ਨੂੰ ਲਾ ਦਈਏ। ਦੋ ਤਿੰਨ ਕਬੂਤਰ ਨੇ ਆਪਣੇ, ਠੀਕ ਹੈ, ਉਹਨਾਂ ਨੂੰ ਲਾਉਣਾ ਬਾਈ। ਤੇ ਆਹ ਦੇਖ ਲਓ ਇਹ, ਠੀਕ ਹੈ। ਥੋੜ੍ਹਾ ਜਿਹਾ ਇਹ 'ਚ ਪਾਣੀ ਪਾਵਾਂਗੇ, ਬਾਹਲਾ ਨਹੀਂ ਪਾਉਂਦੇ। ਤੇ ਆਹ ਦੋ ਚੀਜ਼ਾਂ ਨੇ ਮਿੱਤਰੋ, ਠੀਕ ਆ। ਆਹ ਬਾਈ ਜਲਾਬ ਲਾਵਾਂਗੇ ਆਪਾਂ, ਜਿਹੜੇ ਕਬੂਤਰ ਨਵੇਂ ਕੱਢਣੇ ਆ ਹੁਣ, ਠੀਕ ਆ। ਤੇ ਆਹ ਗੋਲੀਆਂ ਬਾਈ, ਜਿਹੜਾ ਵੇਟ ਬਣਾਉਣਾ ਕਬੂਤਰਾਂ ਨੂੰ, ਇਹ ਤੁਹਾਨੂੰ ਬਣਾ ਕੇ ਦਿਖਾ ਦਈਏ ਆਪਾਂ ਕੀ ਕੀ ਪੈਂਦਾ ਇਹਦੇ 'ਚ, ਠੀਕ ਆ। ਬਾਹਲਾ ਵੱਡਾ ਕੋਈ ਕੰਮ ਨਹੀਂ, ਪਰ ਇਹਦਾ ਕੀ ਆ ਬਾਈ, ਜਿਹੜਾ ਔਲੇ ਦਾ ਮੁਰੱਬਾ ਹੁੰਦਾ, ਠੀਕ ਆ, ਉਹ ਲੈ ਲਿਓ, ਉਹਦੀਆਂ ਦੋ ਤਿੰਨ ਫਾੜੀਆਂ ਪਾਣੀ 'ਚ ਭਿਉਂ ਕੇ ਰੱਖ ਦਿਓ, ਠੀਕ ਆ। ਘੱਟੋ ਘੱਟ 6-7 ਘੰਟੇ ਭਿੱਜੀਆਂ ਰਹਿਣ ਦਿਓ। ਉਸ ਤੋਂ ਬਾਅਦ ਉਹਨੂੰ ਕਿਸੇ ਕੱਪੜੇ 'ਚ ਪਾ ਲਿਓ, ਕੱਪੜੇ 'ਚ ਪਾ ਕੇ ਤੇ ਪਾਣੀ ਨਾਲ ਚੰਗੀ ਤਰ੍ਹਾਂ ਉਹ 'ਚੋਂ ਮਿਠਾਸ ਕੱਢ ਦਿਓ। ਕੱਢ ਕੇ ਉਹਨੂੰ ਚੰਗੀ ਤਰ੍ਹਾਂ ਐਨ ਨਿਚੋੜ ਕੇ ਉਹ 'ਚੋਂ ਪਾਣੀ ਕੱਢ ਕੇ, ਠੀਕ ਆ, ਕਰਦ ਲੈ ਲਿਓ ਜਾਂ ਚਮਚੇ ਦਾ ਪੁੱਠਾ ਪਾਸਾ ਲੈ ਲਿਓ, ਉਹਦੇ ਵਿੱਚ ਚਾਂਦੀ ਦਾ ਵਰਕ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਗੋਲੀਆਂ ਬਣਾ ਕੇ ਤੇ ਕਬੂਤਰ ਨੂੰ ਦੇ ਦਿਓ ਖੁਰਾਕ ਤੋਂ ਬਾਅਦ। ਤੇ ਉੱਤੋਂ ਦੇ ਦਿਓ ਪਾਣੀ 5-7 ml, ਠੀਕ ਆ, ਵੀ ਜਿਹੜਾ ਉਹ ਖਿੱਚ ਲੇ, ਠੀਕ ਆ। ਉਦੋਂ ਬਾਅਦ ਛੱਡ ਦਿਓ। ਇਹ ਤੁਸੀਂ ਬਾਜੀ ਵਾਲੇ ਕਬੂਤਰ ਨੂੰ ਵੀ ਕਰ ਸਕਦੇ ਹੋ ਬਾਈ, ਜਿੱਦੇ ਸਾਂਭਣਾ ਉਦੋਂ ਇੱਕ ਦਿਨ ਪਹਿਲਾਂ, ਠੀਕ ਹੈ। ਜਿੱਦੇ ਆਪਾਂ ਬੈਠੇ ਨੂੰ ਬਦਾਮ ਪਾਉਣੇ ਰੱਜਵੇਂ, ਉੱਦੇ ਵੀ ਕਰ ਸਕਦੇ ਹੋ, ਠੀਕ ਹੈ। ਤੇ ਆਹ ਹੁਣ ਆਪਾਂ ਲਾਵਾਂਗੇ ਦੋ ਕਬੂਤਰਾਂ ਨੂੰ ਜਿਹੜਾ ਜਲਾਬ, ਉਹ ਵੀ ਤੁਹਾਨੂੰ ਦਿਖਾਉਣੇ ਆ, ਆਜੋ। ਤਾਂ ਮਿੱਤਰੋ, ਆਹ ਲਾਉਣ ਲੱਗੇ ਆਪਾਂ ਦੋ ਕਬੂਤਰਾਂ ਨੂੰ ਜਲਾਬ। ਇਹ ਹਜੇ ਆਪਣੇ ਚੱਲੇ ਨਹੀਂ। ਇੱਕ ਤਾਂ ਬੱਚਾ ਤੁਸੀਂ ਦੇਖਿਆ ਹੀ ਹੋਇਆ ਰੱਤਾ, ਇਹਨੂੰ ਆਪਾਂ ਪਹਿਲਾਂ ਉਡਾਇਆ ਵੀ ਸੀ ਤੇ ਬਾਜੀ ਛੱਡਣਾ ਸੀ, ਪਰ ਉਦੋਂ ਅੱਖਾਂ ਬਾਹਲੀਆਂ ਆ ਰਹੀਆਂ ਸੀ ਬਈ, ਨਹੀਂ ਉੱਡਿਆ ਇਹ। ਦੋ ਵਾਰੀ ਇਹਨੂੰ, ਆਹ ਦੇਖੋ, ਇਹਦੀ ਮੋਹਰ ਵੀ ਪਈ ਹੋਈ ਹੈ, ਆਹ ਦੇਖੋ, ਇਹਦੇ ਮੋਹਰ ਵੀ ਆ, ਪਰ ਨਹੀਂ ਉੱਡਿਆ ਉਦੋਂ ਇਹ। ਹੁਣ ਇਹਨੂੰ ਤੇ ਦੂਜੇ ਨੂੰ ਲਾ ਕੇ 20-20 ml ਤੇ ਬਹਾ ਦਿੰਦੇ ਆ। ਬਾਹਰ ਕਿਉਂ ਕੱਢਦਾ ਹੁਣ ਕਲੱਚ? ਬਸ ਕਰ ਦੇ ਕੰਮ।